ਮੰਮੀ ਲੱਗਦਾ ਘਰ ਹੀ ਹੈ ਨਹੀਂ, ਚਾਬੀ ਉੱਥੇ ਦੁਕਾਨ ਤੇ ਪਈ, ਉੱਥੋਂ ਲੈ ਕੇ ਆਉਣਾ ਐ। ਕਿਤੇ ਗਏ ਲੱਗਦਾ ਬਾਜ਼ਾਰ, ਕਿਉਂਕਿ ਡੈਡੀ ਨੇ ਦਵਾਈ ਲਿਆਉਣੀ ਸੀ ਤੇ ਮੰਮੀ ਵੀ ਚਲੇ ਗਏ ਹੋਣੇ ਨਾਲ ਹੀ। ਮੰਮੀ ਆਈ ਸੀ ਕਿਰਨ ਦੀਦੀ ਹੋਣਾਂ ਵੱਲ ਤੇ ਚਾਬੀ ਨਾਲ ਹੀ ਆ ਗਈ, ਫਿਰ ਸਾਡੇ ਦੁਕਾਨ ਤੇ ਚਾਬੀ ਮਿਲੀ ਨਹੀਂ। ਹਾਂਜੀ, ਇਹ ਬੰਦਰ ਮਾਮਾ ਡਿਆ ਵੇਖਣ। ਬੰਦਰ ਮਾਮਾ ਪਹਿਨ ਪਜਾਮਾ। ਮੈਂ ਜਾਣਾ ਹੈ ਚੁਪਹਿਰਾ ਸਾਹਿਬ ਕੱਟਣ ਵਾਸਤੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਚੁਪਹਿਰਾ ਸਾਹਿਬ ਕੱਟਣ ਵਾਸਤੇ ਜਾਣਾ ਵਾ ਤੇ ਉਹ ਫਿਰ ਮੈਂ ਕਿਹਾ ਥੋੜ੍ਹੀ ਜਿਹੀ ਰੈਸਟ ਕਰ ਲਈਏ ਵੀ, ਤਾਂ ਕਰਕੇ ਮੈਂ ਘਰੇ ਆਇਆ ਸੀਗਾ। ਫਿਰ ਮੰਮੀ ਹੁਣੀ ਇੱਧਰ ਆਏ ਆ ਤੇ ਹੁਣ ਮੰਮੀ ਆਏ ਸੀਗੇ ਉਹ ਦੇਣ ਵਾਸਤੇ, ਟੁੱਕੀਆਂ ਹੋਈਆਂ ਅੰਬੀਆਂ ਹੀ ਨਹੀਂ ਸੀ ਉਹ, ਤੇ ਉਹ ਦੇਣ ਵਾਸਤੇ ਆਏ ਇੱਧਰ। ਤੇ ਹੁਣ ਮੈਂ ਰੈਸਟ ਕਰਨਾ 2-3 ਘੰਟੇ, ਉਸ ਤੋਂ ਬਾਅਦ ਫਿਰ ਚੁਪਹਿਰਾ ਕੱਟਣ ਵਾਸਤੇ ਜਾਣਾ। ਮੈਂ ਕਿਹਾ ਨੀਂਦ ਨਹੀਂ ਫਿਰ ਆਉਂਦੀ ਵਾਹਵਾ ਉੱਥੇ ਆਪਣਾ ਗੁਰਦੁਆਰਾ ਸਾਹਿਬ, ਕਿਉਂਕਿ ਫਿਰ ਬੰਦਾ ਵਾਹਵਾ ਪਾਠ ਕਰਦਾ ਰਹਿੰਦਾ ਹੌਲੀ ਹੌਲੀ। ਮੈਂ ਤੇ ਆ ਗਿਆ ਘਰੇ ਤੇ ਮੰਮੀ ਵੀ ਘਰੇ ਆਉਂਦੇ ਨੇ। ਕੀ ਲੱਗੀ ਯਾਰ, ਰਿਮੋਟ ਕਿੱਥੇ ਹੈ? ਹੱਦ ਹੀ ਹੋ ਗਈ। ਉੱਥੇ ਕਿਰਨ ਦੀ ਦਾ ਮੁੰਡਾ ਉਹ ਵਿਚਾਰਾ ਲਾਗੇ ਚੈਂ ਚੈਂ ਲਾਈ ਉਹਨੇ, ਤੇ ਫਿਰ ਨੀਂਦ ਨਹੀਂ ਆਈ ਮੈਨੂੰ ਤੇ। ਮੈਂ ਤੇ ਮੰਮੀ ਜੀ ਪੀ ਰਹੇ ਹਾਂ ਚਾਹ।
ਤੁਸੀਂ ਵੀ ਪੀਣੀ ਤੇ ਪੀ ਲਓ, ਪਰ ਅਸੀਂ ਪੀਂਦੇ ਹੁੰਦੇ ਆਂ ਇੰਨੀ ਨਹੀਂ ਮਾਂ ਪੁੱਤ।
ਓਦਾਂ ਗਲਾਸ ਵੱਡਾ ਵਾ।
ਗਲਾਸ ਹੀ ਵੱਡਾ ਵਾ, ਚਾਹ ਵਿੱਚ ਮੈਂ ਮਾਸਾ ਕੁ ਪੀਂਦੀ, ਮੈਂ ਇੰਨੀ ਚਾਹ ਨਹੀਂ ਪੀਂਦੀ ਹੈਗੀ। ਬਹੁਤ ਪੇਟ 'ਚ ਦਰਦ ਹੁੰਦੀ ਰਹੀ ਆ।
ਲੈ ਵੀ ਮਿੱਤਰਾ। ਓਕੇ ਜੀ, ਸਤਿ ਸ੍ਰੀ ਅਕਾਲ। ਨੀਂਦ ਆਈ ਪਈ ਸੌਂ। ਕਹਿੰਦੇ ਮੁੰਡਾ ਆ ਗਿਆ। ਦੀਵਾ, ਦੀਵਾ, ਦੀਵਾ। ਹਾਂ, ਚੱਲ ਆ ਜਾ, ਆ ਜਾ। ਹੈਂ? ਦੀਵਾ ਜਿਹੜਾ ਨਹੀਂ ਆ, ਇਹੋ ਹਿਸਾਬ ਦਾ ਬੈਨੀਫਿਟ ਦਿੰਦਾ ਆ।
ਇਹ ਮੈਨੂੰ ਪਤਾ, ਇਹ ਇੱਥੋਂ ਵੇਖ ਕੇ ਪਤਾ ਲੱਗ ਜਾਂਦਾ ਕਿ ਜੱਸੀ ਵੀ ਆ।
ਜੱਸੀ ਹੁਣੀ ਆ ਗਏ। ਅੱਜ ਜਾਣਾ ਵਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ, ਜੱਸੀ ਵੀ ਆ ਗਿਆ ਭਰਾ। ਜੱਸੀ ਓਏ, ਉਹ ਫੋਨ ਦਾ ਹੁਣੇ ਕੰਮ ਹੋ ਚੱਲਿਆ ਸੀ।
ਕੀ ਹੋਇਆ?
ਹੱਥੋਂ ਹੱਥ ਛੁੱਟ ਚੱਲਿਆ ਸੀ। ਆਹੋ ਹੁਣ ਤਾਂਹ ਨੂੰ ਬੁੜਕਿਆ ਹੁਣੇ ਹੀ ਤੂੰ ਅੰਦਰ, ਤਾਂਹ ਨੂੰ ਬੁੜਕਿਆ ਵੀ ਇਹ ਬੋਚਿਆ ਮੈਂ। ਡੈਡੀ ਗਏ ਹੋਏ ਨੇ ਜੁੱਤੀ ਲੈਣ ਵਾਸਤੇ ਮੰਮੀ ਦੇ ਨਾਲ, ਕਿਉਂਕਿ ਮੰਮੀ ਦੀ ਜੁੱਤੀ ਟੁੱਟ ਗਈ ਹੈ ਘਰ ਪਾਉਣ ਵਾਸਤੇ। ਤੇ ਆਪਾਂ ਜਾਂਦੇ ਥੋੜ੍ਹਾ ਜਿਹਾ ਠਹਿਰ ਕੇ ਹੋਰ। ਲੈ ਵੇ। ਆ ਵੇ ਸਹੀ ਕੰਮ ਵੇ। ਕੀ ਹਾਲ ਹੈ? ਏਦਾਂ ਬੋਲਦਾ ਨਾ, ਕੀ ਹਾਲ ਹੈ?
ਕੀ ਹਾਲ ਹੈ? ਏਦਾਂ।
ਨਾ, ਨਾ, ਨੱਕ ਜਿਹਦੇ ਵਿੱਚ ਬੋਲਦੇ। ਚੱਲੇ ਹੁਣ ਆਪਾਂ ਗੁਰਦੁਆਰਾ ਸਾਹਿਬ। ਤੇ ਇੱਧਰ ਆਪਣਾ ਪੱਖਾ ਆ ਗਿਆ। ਹਾਂਜੀ ਵੀਰ ਜੀ, ਆਹ ਨਾਲ ਹੀ ਗਾਂਹ ਜਾ ਕੇ ਨਾਲ ਹੀ ਮੋੜ ਦੇ ਗਲੀ ਨੂੰ।
ਮੋੜਦਾ ਕਿ ਨਹੀਂ ਵੀਰ ਨੇ?
ਬਾਈ ਸਾਰਾ ਕਿਰਾਇਆ ਦਾਦੇ ਨੂੰ ਭਰਨਾ ਪਵੇ ਤੇ ਉਹ ਪੱਖਾ ਹੋਰ ਕਿਸੇ ਦੇ ਘਰੇ ਲਾਵੇ।
ਉਹ ਨਹੀਂ, ਓਨੇ ਦਾ ਪੱਖਾ ਨਾ ਵੀ ਜਿੰਨਾ ਕਿਰਾਇਆ ਮੰਗ ਲਏ।
ਸਹੀ ਗੱਲ ਈ।
ਸਹੀ ਗੱਲ ਈ। ਨਹੀਂ, ਦੀਵਾ। ਦੀਵਾ।
ਸਤਿ ਸ੍ਰੀ ਅਕਾਲ ਮੇਰੀਆਂ ਵੀਰਾਂ।
ਨਹੀਂ, ਨਹੀਂ, ਸਤਿ ਸ੍ਰੀ ਅਕਾਲ ਜੀ, 7 ਦਿਨ ਉਰੀ ਰਹਾਂਗੇ।
ਸੱਸ ਉਰੀ ਰਹਾਂਗੇ, ਮੈਂ ਕਿੱਦਾਂ ਕਹਿੰਦਾ ਵਾ? ਏਦਾਂ ਹੀ ਕਹਿੰਦਾ।
ਸਤਿ ਸ੍ਰੀ ਅਕਾਲ ਜੀ, 7 ਦਿਨ ਉਰੀ ਰਹਾਂਗੇ।
ਆਹੋ।
ਆਪਾਂ ਜਾਣਾ ਉੱਥੇ ਭਾਜੀ, ਸਟੇਸ਼ਨ ਲਾਗੇ ਜਾਣਾ ਜੀ, ਠੀਕ ਆ? ਹਾਂਜੀ, ਹਾਂਜੀ।
ਲੋ ਵੀ ਆ ਗਈ ਬਈ ਟ੍ਰੇਨ। ਇੱਧਰ ਵੇਖੋ, ਕਾਕੇ ਬਹਿ ਗਿਆ ਥੱਲੇ। ਚੱਲੀਆਂ ਬਾਈ ਟਿਕਟਾਂ ਆਪਾਂ।
ਹੈਂ?
ਟ੍ਰੇਨ ਆ ਚੱਲੀ ਬਸ। ਕੋਈ ਆ ਗਈ ਬਈ ਟ੍ਰੇਨ।
ਭਾਈ ਕਹਿੰਦਾ ਬੜੀ ਤੇਜ਼ ਤੇਜ਼ ਆਉਣ ਡਈ ਆ। ਆਹ ਤਾਂ ਰੋ ਕੇ ਆਉਣ ਡਈ।
ਇੱਥੋਂ ਵੀ ਮਸਾਂ।
ਇਹਦੇ ਨਾਲੋਂ ਤੇਜ਼ ਤੇ ਮੇਰੀ ਹਰਗੁਣ ਦੌੜ ਲੈਂਦੀ। ਓਹੋ, ਇਹ ਤਾਂ ਸਭ ਭਰੀ ਪਈ ਵੇਖਦਾ। ਕੀ ਬਣੂ? ਬਹਿ ਗਏ ਆ ਭਾਈ ਟ੍ਰੇਨ ਦੇ ਵਿੱਚ ਹੁਣ। ਠੀਕ ਆ, ਠੀਕ ਨਹੀਂ ਗੱਲ।
ਪਿੱਛੇ ਮਾਮਾ, ਮੈਂ ਹੁਣ ਕਿੱਥੇ ਸਿਰ ਤੇ।
क्या बोल रहा है? क्या हुआ?
ਕਹਿੰਦਾ ਖੁੱਭਣ ਡਿਆ ਵਾ।
ਕੀ ਖੁੱਭਣ ਡਿਆ?
ਬੂਟ।
ਲੈ ਵੀ ਆਪਣੀ ਟ੍ਰੇਨ ਮਾਰਤੀ ਛਾਲ ਅਸੀਂ ਤੇ ਪਹਿਲਾਂ ਹੀ, ਅਜੇ ਖਲੋਣੀ ਸੀ ਗੱਡੀ। ਆਪਣੀ ਆ ਗਏ, ਆਪਣੀ, ਆਪਣੀ ਆ ਗਏ। ਜਦੋਂ ਮੋਦੀ ਆਪਣਾ, ਫਿਰ ਟ੍ਰੇਨ ਵੀ ਆਪਣੀ ਹੋਈ। ਦਰਬਾਰ ਸਾਹਿਬ ਬਣਿਆ, ਕਰੋ ਚੈੱਕ। ਇਹ ਗੱਡੀ 58 ਇੱਕ ਡਿੱਗੀ ਖੋਲ੍ਹੀ ਉਹਦੀ।
ਉਹ ਲੱਗੀ ਅੰਦਰ ਗੱਡੀ। ਮੈਨੇਜਰ ਸਾਹਿਬ ਨੂੰ ਫੋਨ ਲਾਇਆ ਵਾ ਇਹਨਾਂ ਨੇ, ਫਿਰ ਲੈ ਕੇ ਆਉਂਦੇ ਆਪਾਂ ਗੱਡੀ ਅੰਦਰੋਂ।
ਕਹਿੰਦੇ ਅੰਦਰ ਜਾਣ ਨਹੀਂ ਦੇਣਾ। ਓ ਯਾਰ, ਉਹ ਚੁੱਕਣ ਨਹੀਂ ਡਿਆ ਹੱਥ।
ਸਾਹਿਬ ਫੋਨ ਨਹੀਂ ਚੁੱਕਣ ਡੇ।
ਪਾਣੀ ਦੇ ਦਿਓ ਯਾਰ। ਹੁਣ ਫੋਨ ਹੀ ਕੋਈ ਨਹੀਂ ਚੁੱਕਣ ਡਿਆ ਯਾਰ, ਕਮਾਲ ਹੋ ਗਈ।
ਲੋ ਵੀ ਗੱਡੀ ਕਰ ਲਈ ਚੈੱਕ ਪੂਰੀ, ਹਾਂ ਕਰਤੀ ਭਾਜੀ ਨੇ ਰਿਪੇਅਰ ਪੂਰੀ। ਤੇ ਲੈ ਕੇ ਜਾਈਏ ਫਿਰ ਆਪਾਂ ਇਹਨਾਂ ਨੂੰ ਸ਼ਹੀਦਾਂ ਸਾਹਿਬ, ਫਿਰ ਮੱਥਾ ਟੇਕ ਕੇ ਫਿਰ ਚੱਲੀਏ ਘਰਾਂ ਨੂੰ। ਗੱਡੀ ਕਰਾਤੀ, ਓਕੇ ਕਰਾਤੀ ਪੂਰੀ ਗੱਡੀ। ਤੋ ਕਰੋ ਚੈੱਕ। ਅੱਗੇ ਇੱਥੋਂ ਸ਼ੀਸ਼ਾ ਵੀ ਟੁੱਟਿਆ ਸੀ, ਉਹ ਵੀ ਇਹਨਾਂ ਨੇ ਫਿਰ ਕੀ ਕਹਿੰਦੇ ਚੇਂਜ ਕਰਾਤਾ ਵਾ। ਤੇ ਉਹ ਮਗਰਲਾ ਇੱਕ ਆ ਜਿਹੜਾ ਬੋਨਟ ਜਿਹਾ ਟਾਪਾ ਜਿਹਾ ਜਿਹੜਾ ਹਿਲਦਾ ਸੀ, ਉਹ ਵੀ ਸਹੀ ਕਰਾਤਾ ਇਹਨਾਂ ਨੇ। ਬਸ ਇਹੀ ਦੋ ਹੀ ਇਹਦੇ ਕਾਰਨ। ਤੇ ਇੱਕ ਕਹਿਣ ਡੇ ਸਪੀਕਰ ਨਹੀਂ ਵਿੱਚ ਕਿਤੇ ਚੱਲਦੇ ਇਹਦੇ, ਅੜ ਜਾਂਦੇ ਆ, ਤੇ ਉਹ ਵੀ ਸਹੀ ਕਰਾਤੇ ਇਹਨਾਂ ਨੇ। ਗੱਡੀ ਹੋ ਗਈ ਏ ਚੋਟੀ ਦੀ ਆਪਣੀ।
ਲੈ ਵੀ, ਗੱਡੀ ਤੇ ਐਂ ਪੂਰੇ ਆਂਡਾ ਪੀਸ ਬਣ ਗਿਆ ਕਿ ਨਹੀਂ?
ਹੁਣ ਮੈਂ ਕੀੜੀ ਵੀ ਤਿਲਕਦੀ ਜਾਊ।
ਇਹ ਕੋ ਖੁੱਲ੍ਹੀ ਸੀਗੀ?
ਹਾਂਜੀ, ਉਹ ਮੈਂ ਟੱਪੇ ਨਾਲ ਪਿੱਛੇ ਖੁੱਲ ਜਾਂਦੀ।
ਅੱਛਾ, ਅੱਛਾ। ਲੈ ਵੀ ਹੁਣ ਓਕੇ ਆ ਕੰਮ ਕਿੱਦਾਂ?
ਬਾਕੀ ਬਾਲ ਤਾਂ ਨਹੀਂ ਪ੍ਰੋਪਰ।
ਕੋਈ ਗੱਲ ਨਹੀਂ। ਹਵਾ ਹੈ ਨਹੀਂ ਚੱਕਿਆਂ ਦੇ ਵਿੱਚ, ਮੈਂ ਕਿਹਾ ਹਵਾ ਭਰਾ ਲਈਏ ਵੀ। ਉਹ ਪਰਲੇ 'ਚ ਭਰੀ ਗਈ, ਉਰਲੇ 'ਚ ਭਰੀ ਗਈ, ਅਗਲਿਆਂ 'ਚ ਰਹਿ ਗਈ ਹੁਣ ਬਸ। ਹੁਣ ਪਾਣੀ ਮੈਨੂੰ ਵੀ ਦੇ ਦੀਂ ਘੁੱਟ ਕੁ, ਠੀਕ ਆ। ਆਨੰਦ ਜਿਹਾ ਆਉਂਦਾ, ਬਰਫ਼ ਪੂਰੀ ਜੰਮੀ ਨਾ ਪਾਣੀ 'ਚ। ਹੁਣ ਮੈਂ ਕਿਹਾ ਚੱਲ ਥੋੜ੍ਹਾ ਤੇਲ ਪਵਾ ਲਈਏ ਯਾਰ।
ਲੈ ਵੀ ਤੁਸੀਂ ਸਾਰੇ ਜਣੇ ਪੁੱਛਦੇ ਕਿੱਥੇ ਗਈ ਗੱਡੀ, ਕਿੱਥੇ ਗਈ, ਤੇ ਗੱਡੀ ਆ ਗਈ ਜੀ ਭਰਾ।
ਗੱਡੀ ਵੇਖ ਲਓ ਹੁਣ।
ਮੈਂ ਘੁੰਮ ਰਿਹਾ 100 ਫੁੱਟੀ ਸੜਕ ਤੇ। ਹੈਂ? ਕੁਝ ਪੁਰਾਣੀਆਂ ਯਾਦਾਂ। ਹੈਂ? ਹੱਸ ਪਿਆ ਮੁੰਡਾ। ਕਿ ਨਹੀਂ? ਤੈਨੂੰ ਮੈਂ ਦੱਸਦਾ, ਇੱਥੇ ਰੋਟੀ ਰਾਟੀ ਖਾਂਦੇ ਰਹੇ, ਪਤਾ ਨਹੀਂ। ਇੱਕ ਤੇ ਆਹ ਸ਼ਾਪ ਤੇ ਮੈਂ ਗਿਆ ਵਾਂ, ਆਹ ਨੁੱਕਰ ਵਾਲੀ ਤੇ।
ਇੱਥੇ ਕੀ ਹੈ?
ਇੱਥੇ ਪਤਾ ਨਹੀਂ ਕੀ ਆ। ਇੱਥੇ ਮੇਰੇ ਸੰਡੇ ਤੇ ਬਟੂਆ ਖੋਹ ਲਿਆ ਈ ਕਿਸੇ ਨੇ।
ਹੈਂ?
ਆਹੋ।
ਸੱਚੀ?
ਆਹੋ, ਸਹੀ ਗੱਲ ਆ।
ਗਾਂਹ ਤੋਂ ਨਹੀਂ ਫੇਰ ਖਲੋਇਆ ਕਰਨਾ ਇੱਥੇ। ਮੇਰਾ ਫੋਨ ਖੁਹਾ ਦੋ ਤੁਸੀਂ ਭਾਵੇਂ।
ਜਾਂਦੀ ਹੁਣ, ਹੁਣ ਕਿੱਧਰ ਨੂੰ ਜਾਣਾ? ਇੱਧਰ ਨੂੰ ਜਾਣਾ ਇਹਨੂੰ। ਐਨੂੰ ਜਾਣਾ, ਪਤਾ ਲੱਗ ਗਿਆ, ਰਹਿਣ ਦੇਣਾ।
ਲੱਗ ਗਿਆ ਵਾ?
ਆਹੋ। ਲੈ ਵੀ ਗੱਡੀ ਲਾਤੀ ਬੜੀ ਵਧੀਆ ਸਾਈਡ ਤੇ। ਬੂਟ ਲਾਹ ਕੇ ਐਂ ਬਹਿ ਗਿਆ ਵੀ ਜਿੱਦਾਂ ਗੁਰਦੁਆਰਾ ਸਾਹਿਬ ਨੇੜੇ ਹੀ ਆ। ਮੈਂ ਕਿਹਾ ਬੂਟ ਪਾ ਲਾ, ਅੱਜ ਥੋੜਾ ਜਿਹਾ ਜਾਣਾ ਪੈਣਾ ਪੈਦਲ। ਜਿੰਨਾ ਕੁ ਉਦਣ ਨਹੀਂ ਤੁਰ ਕੇ ਆਏ ਸੀ ਪੈਦਲ, ਆ ਥੋੜੇ ਦਿਨ ਹੋਏ ਆ। ਥੋੜੇ ਦਿਨ ਇੰਨਾ ਕੁ ਤੁਰਨਾ ਪੈਣਾ। ਹਾਂ, ਬਸ ਬਸ। ਹਾਂ, ਹਾਂ। ਚੱਲ ਪਏ ਹੁਣ, ਗੱਡੀ ਲਾਤੀ ਆ ਤੇ ਪੈਦਲ ਜਾਣ ਡੇ ਆ। ਥੋੜਾ ਨਾਲੇ ਵਧੀਆ ਹੋ ਜਾਂਦਾ, ਤੁਰ ਕੇ ਬੰਦਾ ਜਾਂਦਾ ਵਾ ਤੇ। ਸਹੀ ਹੈ ਨਾ? ਲੈ, ਜਾਗੋ ਖੜਨੀ ਵੇ। ਹੁਣ ਤੋਂ ਸਮਾਨ ਇਕੱਠੇ ਕਰਨ ਡਿਆ ਵਿਆਹ ਤੱਕ ਦਾ।
ਨਹੀਂ, ਨਹੀਂ। ਹੈਂ? ਅਜੇ ਬੜਾ ਟਾਈਮ ਪਿਆ ਜਾਗੋ ਵਾਸਤੇ। ਕੀ ਪਤਾ ਜਾਗੋ ਵੇਖੀ ਵੀ ਜਾਣੀ ਕਿ ਨਹੀਂ।
ਉਹ ਨਹੀਂ, ਵਾਹਿਗੁਰੂ ਵਾਹਿਗੁਰੂ ਕਰ ਭਰਾ, ਵੇਖੀ ਕਿਉਂ ਨਹੀਂ ਜਾਣੀ?
ਨਹੀਂ ਯਾਰ।
ਨਹੀਂ, ਹੁਣ ਪਾਕਿਸਤਾਨ ਦੀ ਜੰਗ ਹਟ ਗਈ ਆ।
ਹਟ ਗਈ ਆ, ਹਟ ਗਈ ਵੈਸੇ।
ਹੁਣ ਹੋ ਜਾਣਾ ਵਿਆਹ ਤੇਰਾ।
ਨਹੀਂ, ਨਹੀਂ। ਹਜੇ ਤੇ ਨਜ਼ਾਰੇ ਲੈਣੇ ਆਪਾਂ।
ਆਨੰਦ ਲੈਣੇ, ਆਨੰਦ।
ਆਨੰਦ ਲੈਣੇ ਆਪਾਂ ਬਸ।
ਆਨੰਦ ਲੈਣ ਆਏ।
ਹਾਂ, ਆਨੰਦ ਲੈਣ ਆਏ।
ਅੱਜ ਲੱਗਦਾ ਸੰਗਤ ਕਾਫੀ ਆ ਵੀ। ਹੈਂ? ਵਾਹਿਗੁਰੂ। ਮੈਂ ਕਿਹਾ ਚੁਪਹਿਰਾ ਸਾਹਿਬ ਕੱਟ ਲਿਆ, ਹੁਣ ਚਾਹ ਛਕ ਲਈਏ। ਮੈਂ ਕਿਹਾ ਚਲੋ ਫੇਰ ਮੁੜ ਕੇ ਗੱਡੀ ਚਲਾਉਣੀ ਆ। ਪ੍ਰਸ਼ਾਦਾ ਤਾਂ ਅਸੀਂ ਹੁਣ ਛਕ ਲਿਆ, ਚਾਹ ਵੀ ਪੀ ਲਈ ਏ। ਹੁਣ ਚੱਲੇ ਆ, 10 ਮਿੰਟ ਪਾਠ ਹੋਰ ਕਰ ਲਈਏ, ਫਿਰ ਚੱਲੀਏ। ਮੈਂ ਇੱਧਰ, ਮੈਂ ਏਦਾਂ ਕਰਨ ਡਿਆ, ਮੈਂ ਕਿੱਥੇ ਗਿਆ? ਜਿਨ੍ਹਾਂ ਨੇ ਸਵੇਰੇ ਚੁਪਹਿਰਾ ਸਾਹਿਬ ਕੱਟਣਾ ਤੇ ਉਹ ਲੰਮੇ ਪਈਆਂ ਸੰਗਤਾਂ ਸਾਰੀਆਂ। ਚੱਲ ਚੱਲ। 12 ਵੱਜ ਕੇ 10 ਮਿੰਟ ਹੋ ਗਏ, ਹੁਣ ਗੱਡੀ ਦੇ ਕੋਲ ਪਹੁੰਚ ਗਏ ਆਪਾਂ। ਧਿਆਨ ਨਾਲ ਆਈਂ ਹੁਣ। ਮੰਮੀ ਤੇਰੀ ਨੇ ਮੇਰੇ ਆਖੇ ਭੇਜਿਆ ਤੈਨੂੰ। ਧਿਆਨ ਨਾਲ ਆਈਂ। ਉਹ ਕੁੱਤੇ ਨੇ ਪੰਗੇ ਲੈਣਾ, ਇਹਨੇ ਦੰਦ ਲਵਾਉਣੇ, ਹੋਰ ਨਹੀਂ ਗੱਲ।
ਨਹੀਂ, ਉਹ ਕੁੱਤਿਆਂ ਨਾਲ ਹੈਲੋ ਨਹੀਂ ਕਰਦਾ, ਉਹ ਕੁੱਤਿਆਂ ਨਾਲ ਨਹੀਂ ਹੈਲੋ ਕਰਦਾ, ਬੰਦਿਆਂ ਨਾਲ ਕਰਦਾ ਆ। ਆ ਜਾ, ਆ ਜਾ, ਬੰਦਿਆਂ ਨਾਲ ਹੈਲੋ ਕਰਦਾ ਉਹ।
ਨਹੀਂ, ਮਾੜਾ ਜੀਭ ਜੀ ਕੱਢਦਾ ਸੀ, ਕਹਿੰਦਾ ਜੱਸੀ ਭਾਜੀ ਆ ਗਏ ਜੇ? ਮੈਂ ਕਿਹਾ ਹਾਂਜੀ ਆ ਗਏ।
ਨਹੀਂ, ਉਹ ਸਾਡਾ ਉਹ ਚੰਗਾ ਕੁੱਤਾ, ਕੀ ਉਹਦਾ ਨਾਮ ਆ?
ਜੋਧੀ।
ਆ ਜੋਧੀ।
ਜੋਧੀ ਨੰਬਰ 1।
ਆਪਣਾ ਜੋਧੀ ਜਿੰਦਾਬਾਦ ਹੈ ਕਿ ਨਹੀਂ?
ਜੋਧੀ ਜਿੰਦਾਬਾਦ ਆ।
ਆਪਣਾ ਜੋਧੀ ਵੀ ਉਡੀਕਦਾ ਹੋਣਾ ਅੱਜ।
ਜੋਧੀ ਵਿਚਾਰੇ ਨੂੰ ਆ, ਜੋਧੀ ਵਿਚਾਰਾ ਵੀ ਇਦਾਂ ਹੀ ਉਡੀਕਦਾ। ਸਹੀ ਗੱਲ ਮਾਮਾ, ਇੱਕ ਜਾਂ ਮੇਰਾ ਡੈਡੀ ਨਾ ਘਰੇ ਹੋਵੇ ਤੇ ਜਾਂ ਮੈਂ ਨਾ ਹੋਵਾਂ, ਉਹਨੇ ਲੱਭਦੇ ਰਹਿਣਾ ਵਾ ਕਿ ਅੱਜ ਇੱਕ ਜੀ ਘਟਿਆ ਘਰ ਚੋਂ।
ਲੈ ਵੀ ਸਕੂਲ ਦੇ ਲਾਗੇ ਗੱਡੀ ਲਾਈ। ਹੁਣ ਕੱਲ ਨੂੰ ਜਦੋਂ ਅਗਲੇ ਸ਼ਨੀਵਾਰ ਆਉਣਾ, ਇਹ ਲੋਕੇਸ਼ਨ ਚੇਂਜ ਕਰ ਦੇਣੀ, ਕਿਉਂਕਿ ਗੱਡੀ ਨਾਲ ਕੋਈ ਪੰਗਾ ਨਾ ਲਵੇ। ਹੁਣ ਲਾਵਾਂਗੇ ਮੇਨ ਰੋਡ ਤੇ ਕਿਤੇ ਬਾਹਰ ਸਾਈਡ ਕਿਤੇ ਲਾਵਾਂਗੇ। ਹੁਣ ਬਹੁਤ ਜ਼ਿਆਦਾ ਮਤਲਬ ਮਜ਼ਾਕ ਨਹੀਂ ਆ, ਹੁਣ 1.5-2 ਕਿਲੋਮੀਟਰ ਦਾ ਫਰਕ ਪਾ ਕੇ ਗੱਡੀ ਲਾਵਾਂਗੇ ਹੁਣ ਕਿਤੇ।
ਯਾ ਬ੍ਰੋ।
ਠੀਕ ਹੈ, ਚਲਾ ਕੀ ਉਹਦਾ ਟ੍ਰੇਨ ਤੇ ਨਹੀਂ ਆਉਣਾ? ਟ੍ਰੇਨ ਤੇ ਆਉਣਾ ਸੱਚ, ਟ੍ਰੇਨ ਤੇ ਆਉਣਾ ਅਗਲੇ ਸ਼ਨੀਵਾਰ ਤੇ ਟ੍ਰੇਨ ਤੇ ਆਉਣਾ ਸੱਚ। ਹੱਦ ਹੋ ਗਈ, ਅੱਜ ਤੇ ਏਜੰਸੀ ਲੱਗੀ ਗੱਡੀ ਤੇ ਤਾਂ ਕਰਕੇ। ਲੈ, ਕੀ ਆ? ਬੰਦ ਹੋ ਗਿਆ। ਜਾਂਦਿਆਂ ਸ਼ਬਦ ਲਾਏ ਸੀ ਤੇ ਮੈਂ ਚੱਲ ਆਉਂਦਿਆਂ ਹੁਣ ਇੱਕ ਅੱਧਾ ਗਾਣਾ ਸੁਣ ਲਈਏ ਵੀ, ਤੇ ਇੰਜੋਏ ਵੀ ਕਰਨਾ ਚਾਹੀਦਾ ਹੈ ਨਾ। ਤੇ ਹੁਣ ਚੱਲ ਪਏ ਆ। ਹੁਣ ਆਪਾਂ ਪਹੁੰਚ ਗਏ ਆ ਤਾਰਾਂ ਵਾਲੇ ਪੁਲ, ਆ ਰਹੇ ਆ, ਤਾਰਾਂ ਵਾਲੇ ਪੁਲ ਪਹੁੰਚ ਗਏ ਆ ਤੇ ਬਟਾਲੇ ਜਾ ਰਹੇ ਆ ਸਿੱਧਾ ਹੀ MG।
ਆਹ ਬਣਾ ਬੈਟਰੀ ਵਾਲੀ।
ਹਾਂ। ਗੱਡੀ ਬੜੇ ਚਿਰਾਂ ਬਾਅਦ ਫੜੀ ਹੈ ਲੈ ਵੀ।
ਰੋਣ ਦੇ ਵੀ ਸਾਡੇ ਤੋਂ ਸਬੂਤ ਮੰਗੇ ਗਏ ਆ, ਰੋ ਗਏ ਉਹਨਾਂ ਵੈਦ ਵੀ ਰਵਾਏ ਆ। ਬੂਟੇ ਅਸੀਂ ਸਾਲ ਸਾਲ ਪਾਏ ਆ, ਸਾਂਭ ਕੇ ਫੇਰ ਪਹਿਲਾਂ ਚੰਗੀ ਤਰ੍ਹਾਂ ਬਿਖਰਾਂਗੇ। ਰੋਵੇ ਮੁੰਡਾ ਪਿੱਪਲਾਂ ਤੇ ਕਿੱਕਰਾਂ ਦੇ, ਪਿਆਰ ਕਹਿ ਕੇ ਲੋਕੀ ਮਾਰ ਗਏ ਨੇ ਠੱਗੀਆਂ। ਸੱਟਾਂ ਸਾਡੇ ਚੰਨਾ ਪੱਟੀ ਵਾਲੀਆਂ ਨੇ ਵੱਜੀਆਂ।
ਸ਼ੀਸ਼ਾ ਗੱਡੀ ਦਾ ਨਵਾਂ ਪੈ ਗਿਆ ਫਰੰਟ ਵਾਲਾ, ਕਿਉਂਕਿ ਟੁੱਟਾ ਸੀ ਨਾ, ਤੇ ਦੋ ਜਗ੍ਹਾ ਤੋਂ ਟੁੱਟਾ ਸੀਗਾ। ਤੇ ਹੁਣ ਪੂਰਾ ਐਨ ਨੀਟ ਐਂਡ ਕਲੀਨ। ਨੇ ਤੇ ਫਿਰ ਫਨੀਅਰ ਲੜਦਾ ਏ। ਜੇ ਘਰ ਤੋਂ ਉੱਠ ਕੇ ਜਦ ਕੋਈ ਤੇ ਰੱਖੀਆਂ ਬਈ, ਕਿਹੜਾ ਜਰਦਾ ਏ, ਕੋਈ ਕਿੱਥੇ ਜਰਦਾ ਏ। ਜੱਸੀ ਸਿੰਘ ਗੱਡੀ ਚਲਾਊ, ਗੱਡਾ ਲੱਗਾ ਕਹਿਣ ਓਏ। ਜੱਸੀ ਕਹਿੰਦਾ ਮੈਂ ਗੱਡੀ ਚਲਾਉਣੀ, ਮੈਂ ਚੱਲ ਚਲਾ ਵੀ। ਪੰਗਾ ਨਾ ਲਈਂ, ਰੁਕ ਜਾ, ਰੁਕ ਜਾ। ਲਾਲੀ ਮਿੱਤਰਾ।
ਇਹਨੂੰ ਮਾੜੀ ਜਿਹੀ ਉੱਚੀ ਕਰ।
ਉਸੇ ਦੀ ਕਿਹੜੀ ਉੱਚੀ ਕਰਦਾ ਹੁਣ ਮੈਂ?
ਆ ਮਾੜੀ ਸੀਟ।
ਬਸ ਇਹ ਹੋਰ ਨਹੀਂ ਹੋਣੀ।
ਹੋਰ ਨਹੀਂ, ਠੀਕ ਹੈ।
ਨਾ, ਬੜੀ ਬੜੀ।
ਨਹੀਂ ਯਾਰ।
ਲੈ ਭਰਾ ਜੱਸੀ ਡਿਆ ਗੱਡੀ ਚਲਾਉਣ। ਮੇਰੇ ਵਾਲੀ ਸਾਈਡ ਪੁੱਤ ਰੱਖ ਵੀ, ਮਗਰ ਗੱਡੀਆਂ ਆਉਣ ਲੰਘ ਜਾਣਗੇ। ਭਰਾ ਡਿਆ। ਲੀੜਿਆਂ ਤੋਂ ਜੱਜ ਕਰਦੇ ਸੀ, ਕਹਿੰਦੇ ਤੁਸੀਂ ਕਹੀਏ ਕਿ ਤੂੰ। ਦੀ ਪਾਕਟ ਭਾਰੀ ਏ।
ਹੋ ਜਾਵੇ ਸਭ ਕਹਿੰਦੇ ਆਪਣਾ ਈ ਆ, ਕੋਈ ਕਿੱਥੇ ਜਰਦਾ ਏ। ਲਾਉਂਦਾ ਬਈ, ਮਾੜੇ ਰਿਸ਼ਤੇਦਾਰ ਵੀ ਵਿਰਲਾ ਹੀ ਆਉਂਦਾ ਬਈ। ਫੇਰ ਬਸੂ ਦੇ ਦੁਨੀਆ ਸੁਣ ਕਰੀਏ, ਜਦ ਘਟੀਆਂ ਚੱਪਲਾਂ ਵਾਲਾ ਬ੍ਰਾਂਡਡ ਪਾਉਂਦਾ ਏ, ਬੂਟ ਬ੍ਰਾਂਡਡ ਵਾਲਾ ਜਦ ਗੱਡੀਆਂ ਲੈ ਆਉਂਦਾ, ਤੇ ਕੰਮ ਬਲਵਿੰਦਰ ਨੰਬਰ ਦਾ ਕਰਦਾ ਏ। ਇਹ ਗੱਲ ਸਹੀ ਹੈ ਯਾਰ, ਮਹਾਰਾਜ ਨੇ ਗੱਡੀਆਂ ਦਿੱਤੀਆਂ, ਹੰਕਾਰ ਕਰਨਾ ਬਣਦਾ ਆ। ਗੁਰੂ ਰਾਮਦਾਸ ਨੇ ਦਿੱਤੀ ਗੱਡੀ ਭਾਈ, ਜਦੋਂ ਨਹੀਂ ਹੁੰਦੀ ਨਾ, ਬੜੇ ਤਰਲੇ ਲੈ ਲੈ ਕੇ ਦਿਨ ਕੱਢੇ ਮੇਰੇ ਪਿਓ ਨੇ ਤੇ ਮੇਰੀ ਮਾਂ ਨੇ। ਬੱਲੇ ਬੱਲੇ ਗੱਡੀ। ਗੱਲ ਸੱਚੀ ਆ, ਬੜੀ ਵਾਰੀ ਹਾਰੇ ਸੀਗੇ ਇਹ ਗੱਡੀ ਲੈਣ ਵਾਸਤੇ। ਦੇ ਰੇਸ, ਦੇ ਰੇਸ ਦੇ, ਕੋਈ ਚੱਕਰ ਨਹੀਂ। ਖਿੱਚ, ਖਿੱਚ, ਖਿੱਚ ਗੱਡੀ, ਗੱਡੀ ਖਿੱਚ, ਗੱਡੀ ਖਿੱਚ, ਮਗਰ ਗੱਡੀਆਂ ਆਉਣੀਆਂ। ਲੈ ਬਾਈ ਨੂੰ ਟੋਲ ਦੇ ਲਾਗੋਂ ਗੱਡੀ ਫੜਾਈ ਸੀ ਤੇ ਆਪਣੇ ਸ਼ਹਿਰ ਆਪਾਂ ਬਟਾਲੇ ਆ ਗਏ, ਘਸੀਟਪੁਰ, ਬਿਲਕੁਲ ਗੋਲੂ ਨੀ ਮਾਝੇ ਵਾਲਾ, ਉਹਦੇ ਘਰ ਦੇ ਬਿਲਕੁਲ ਸਾਹਮਣੇ ਖਲੋਤੇ ਆ। ਤੇ ਚਲਾ ਹੀ ਲਈ ਨਾ, ਮਤਲਬ ਚਲਾ ਹੀ ਲਈ ਨਾ ਕੋਈ 10 ਕਿਲੋਮੀਟਰ ਤੇ ਨਹੀਂ, 8 ਕਿਲੋਮੀਟਰ ਚਲਾਈ ਗੱਡੀ। 8 ਕਿੰਨੇ। ਪਹੁੰਚ ਗਏ ਆਪਾਂ ਘਰੇ ਆਪਣੇ ਮਹੱਲੇ। ਕਿੰਨੇ ਵਜੇ ਪਹੁੰਚੇ ਭਲਾ ਇਹ? 12 ਵਜੇ ਨਾਲ, 12 ਵੱਜ ਕੇ ਤੇ ਮੇਰੇ ਹਿਸਾਬ ਨਾਲ 15 ਕੁ ਮਿੰਟ ਤੇ ਨਿਕਲੇ ਸੀ ਆਪਾਂ ਉੱਥੋਂ ਹਨਾ, ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਤੋਂ, ਹਾਂ, ਤੇ ਘੰਟਾ ਲੱਗ ਗਿਆ ਪੂਰਾ ਹਨਾ, 1 ਘੰਟਾ ਲੱਗ ਗਿਆ ਆਉਂਦੇ ਹੋਏ। ਲੈ ਵੀ।
ਆ ਗਏ ਜੀ ਘਰੇ, ਹੁਣ ਬੈਲ ਖੜਕਾਈਏ। ਉਹ ਵੀ ਆ ਗਏ ਘਰੇ, ਹੁਣ ਬੈਲ ਖੜਕਾਈਏ ਆਪਾਂ। ਬਾਪੂ ਨਹੀਂ ਸੁੱਤੇ ਨੇ, ਕਹਿਣਾ ਆ ਗਏ ਈ ਓ। 1:30 ਵਜੇ ਰਾਤੀ ਖਪਾਉਣ ਡੇ ਆਣ ਕੇ, ਮੇਰੀ ਨੀਂਦ ਖਰਾਬ ਕਰਤੀ। ਆ ਗਏ, ਆ ਗਏ, ਆ ਗਏ। ਆ ਗਏ, ਆ ਗਏ ਬਈ, ਆ ਗਏ। ਲਓ ਵੀ, ਦਾਦਾ ਸਤਿ ਸ਼੍ਰੀ ਅਕਾਲ।
ਟੁੱਟਾ ਸੀਗਾ ਸ਼ੀਸ਼ਾ ਇੱਥੋਂ ਕੁ ਪਤਾ ਨਹੀਂ, ਇਹ ਇੱਕ ਇੱਥੋਂ ਕੁ ਸੀ ਤੇ ਇੱਕ ਇੱਥੋਂ ਕੁ ਸੀ। ਨਵਾਂ ਪਾਤਾ ਹੁਣ, ਇਹ ਕਿਹੜਾ ਮਾਰਕਾ ਲੱਗ ਗਿਆ ਹੁਣ। ਲੈ ਤੇ ਚਲੋ ਠੀਕ ਹੈ, ਉੱਤੇ ਸੰਨ ਲਿਖੀ ਕਿੰਨੀ, ਕਿਹੜੀ ਸੰਨ ਦਾ ਵਾ ਇਹ ਸ਼ੀਸ਼ਾ, ਸੰਨ ਨਹੀਂ ਲਿਖੀ ਇਹਨਾਂ ਨੇ ਯਾਰ। ਉਹ ਬਾਬਾ ਜੀ ਦੀ ਫੋਟੋ ਡਿੱਗ ਪਈ ਆ, ਹਾਏ, ਉਹ ਡਿੱਗੀ ਹੋਈ ਜਾਂ ਏਜੰਸੀ ਵਾਲਿਆਂ ਕਦੇ ਡਿੱਗ ਪਈ, ਚੱਲਿਆ ਸੀ ਕੋਈ ਭੰਜੇ ਨੇ ਡਿੱਗੀ ਆ, ਵਿੱਚ ਹੀ ਡਿੱਗੀ ਆ, ਉਹ ਹੋ ਜਾਣੀ ਆ ਕੋਈ ਨਹੀਂ ਸਵੇਰੇ। ਚਲੋ ਆਓ ਚੱਲੀਏ ਗਾਂਹ। ਠੀਕ ਆ, ਮਗਰੋਂ ਵੀ ਗੱਡੀ ਕਰਾ ਤੀ ਸਹੀ।
ਚਲੋ ਵਧੀਆ ਆ ਬਾਬਾ।